ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਠੀਕ ਠਾਕ ਆ? ਲਓ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ। ਤੇ ਕਈ ਭਰਾਵਾਂ ਦੇ ਕਬੂਤਰ ਫਿਰਦੇ ਵੀ ਆ ਯਾਰ, ਮੌਸਮ ਕੀ ਜਾਂ ਪਰ ਹੈ ਤਾਂ ਨਵੇਂ ਹੀ ਕਿਸੇ ਦੇ ਹੋਣਗੇ ਤਾਂ। ਤੇ ਬਾਈ ਜੀ ਆਪਣੀ ਕੋਸੇ ਪੁੰਜੇ ਵਾਲੀ ਨਹੀਂ ਉੱਡੀ ਗਈ ਕਬੂਤਰ ਮੈਂ ਉਹਦੇ ਮਾਰੇ, ਤੇ ਮੌਸਮ ਬਹੁਤ ਖਰਾਬ ਆ, ਬੱਦਲਵਾਈ ਪੂਰੀ ਆ। ਇੱਥੇ ਕਬੂਤਰ ਹੀ ਫਿਰਦੇ ਆ, ਇੱਧਰੋਂ ਵਿਹੜੇ ਚ ਲੱਗਦੇ ਕਿਸੇ ਦੇ ਹੋਣਗੇ। ਵਾਟਰ ਬਾਕਸ ਦੀ ਟੈਂਕੀ ਤੇ ਵੀ ਕੱਲ੍ਹ ਅਸੀਂ ਮੈਂ ਉੱਡ ਕੇ ਆਏ ਸ਼ਾਮ ਨੂੰ, ਮੈਂ ਕਿਹਾ ਵੀ ਕੀ ਆ ਟੈਂਕੀ ਟੂੰਕੀ ਤੇ ਬੈਠਾ ਹੋਊਗਾ, ਨਹੀਂ ਉਹਦਾ ਬਈ ਕਿਸੇ ਦੇ ਜ਼ਿਆਦਾ ਵਿਹੜੇ ਵੂਹੜੇ 'ਚ ਡਿੱਗ ਪਈ, ਕਿਉਂਕਿ ਨਵੀਂ ਗੱਡੀ ਸੀਗੀ ਤੇ ਇੱਕ ਦਿਨ ਹੀ ਉੱਡ ਕੇ ਮਾੜਾ ਜਿਹਾ ਬੈਠੀ ਸੀ। ਤੇ ਵਾਟਰ ਬਾਕਸ ਦੀ ਟੈਂਕੀ ਤੇ ਵੀ ਹੈ ਨਹੀਂ ਜੀ। ਆਪਾਂ ਆਏ ਸੀ ਵਾਟਰ ਬਾਕਸ 'ਚ, ਜਿਹੜੀ ਰਾਤ ਬੱਚੇ ਆਪਣੇ ਛਤਰੀ ਤੇ ਭਾਈ ਸੀ ਉਹ ਉੱਡ ਗਏ ਸੀ, ਤੇ ਇੱਕ ਤਾਂ ਹਨੇਰੀ 'ਚ ਘਰੇ ਡਿੱਗ ਪਿਆ ਸੀ, ਇੱਕ ਸ਼ਾਇਦ ਮੈਨੂੰ ਲੱਗਦਾ ਉਹ ਤਾਰ ਤੇ ਬੈਠਾ, ਹਨੇਰੀ ਨੇ ਠੋਕੇ, ਜੇ ਘਰੇ ਆ ਗਿਆ ਤਾਂ ਠੀਕ ਹੈ, ਤੇ ਨਹੀਂ ਫੜ ਕੇ ਲਿਜਾਣਾ ਪਊਗਾ। ਹੁਣ ਆਪਾਂ ਜਾ ਕੇ ਜਵਾਕਾਂ ਦੇ ਸਕੂਲ 'ਚ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਆ ਕੇ ਕਰਦੇ ਹਾਂ। ਤੇ ਵਾਟਰ ਬਾਕਸ ਤੇ ਆਏ ਸੀਗੇ, ਇੱਥੇ ਜੋ ਉੱਡਦਾ ਸੀ ਪਾਣੀ ਦਾ ਕਰਕੇ, ਕੱਲ੍ਹ ਦਾ ਭੁੱਖਾ, ਦੋ ਦਿਨਾਂ ਦਾ ਹੀ ਭੁੱਖਾ ਇੱਕ ਹਿਸਾਬ ਦਾ ਤਾਂ। ਉਹ ਬੈਠਾ ਇਹ ਆ ਬੈਠਾ, ਉਹ ਪਰਲੇ ਖੰਭੇ ਤੇ ਬੈਠਾ ਤੀਜੇ ਤੇ। ਲਓ ਜੀ ਬਾਈ ਜੀ, ਆਪਾਂ ਚੱਲ ਪਏ ਸਕੂਲ 'ਚ। ਆਪਾਂ ਜੇ ਵੀਡੀਓ ਬਣਾਈ ਜਾਂਦਾ, ਵੀਡੀਓ ਬਣਾਈ ਜਾਂਦਾ, ਵੀਡੀਓ। ਆਪਾਂ ਚੱਲ ਪਏ ਆਂ ਸਕੂਲ 'ਚ ਤੇ ਵਾਹਣ ਹੋ ਗਏ ਥੋੜੇ ਜਿਹੇ ਗਿੱਲੇ ਤੇ। ਤੇ ਸਕੂਲ 'ਚ ਜਵਾਕਾਂ ਦਾ ਲੈ ਕੇ ਸਰਟੀਫਿਕੇਟ ਤੇ ਦੂਜੇ ਸਕੂਲ 'ਚੋਂ ਆਪੇ ਦੇ ਦੇਣਗੇ, ਤੇ ਆਪਾਂ ਉਹਨਾਂ ਦਾ ਸਰਟੀਫਿਕੇਟ ਫੜ ਕੇ ਤੇ ਸਕੂਲ 'ਚ ਦੇ ਦਿਆਂਗੇ। ਲਓ ਬਾਈ ਜੀ, ਆਪਾਂ ਸਕੂਲ 'ਚੋਂ ਆ ਗਏ ਸੀਗੇ, ਬੱਚਾ ਆਪਣਾ ਉੱਥੇ ਹੀ ਬੈਠਾ। ਤੇ ਆਪਣੀ ਜਿਹੜੀ ਗੁਲਾਬੀ ਟੂਸਾ ਤੇ ਹਰੇ ਪੁੰਜੇ ਵਾਲੀ ਕਬੂਤਰੀ ਗਵਾਚੀ ਸੀ ਬਾਈ, ਉਹ ਕਿਸੇ ਨੇ ਪੱਲਾ ਕਰਕੇ ਛੱਡਤੀ ਆ, ਉਹ ਫਿਰਦੀ ਆ। ਆਹ ਆਉਂਦੀ ਬਾਈ, ਇਹਨੂੰ ਪਾਉਣੀ ਆ, ਇਹਨੂੰ ਪਾ ਕੇ ਉਹਦਾ ਸਾਰਾ ਪੱਲਾ ਕਰ। ਬੱਚਾ ਬਾਈ ਆਪਣਾ ਉਹ ਬੈਠਾ, ਕਿਉਂਕਿ ਇਹ ਵੱਡੇ ਹੋ ਗਏ ਸੀਗੇ ਤੇ ਗਿੱਝੇ ਨਹੀਂ, ਚੱਲ ਮੈਂ ਬੰਦ ਹੀ ਗਿਆ। ਤੇ ਮੈਂ ਕਿਹਾ ਵੀ ਤੇ ਕਬੂਤਰੀ ਇੱਥੇ ਹੀ ਫਿਰਦੀ ਸੀ, ਪਤਾ ਨਹੀਂ ਕਿੱਧਰ ਨੂੰ ਲੰਘ ਗਈ, ਇੱਥੋਂ ਜਾਂਦੀ ਸੀਗੀ। ਹੁਣ ਕਬੂਤਰ ਦਾ ਇੱਕ ਉਹ ਬੈਠਾ ਆਪਣੇ ਵਾਲਿਆਂ ਦੀ ਦੂਜਿਆਂ ਦੀ ਕੋਠੀ ਤੇ, ਤੇ ਆ ਬੈਠਾ।
ਇਹ ਪਤਾ ਨਹੀਂ ਕਿਹਦਾ, ਉਹ ਫਿਰਦੀ ਕਬੂਤਰੀ ਪਿੰਡ ਦੇ ਬਾਈ, ਐਨ ਤੁਰੀ ਆਉਂਦੀ ਉਹ ਉੱਥੇ। ਜੇ ਆ ਗਈ ਤਾਂ ਦਿਖਾਉਂਦੇ ਆ ਫਿਰ ਜੀ। ਜਹਾਜ਼ ਹੋ ਜਾਂਦਾ ਤੇ ਕਬੂਤਰੀ ਵੀ ਆਪਣੀ ਇੱਥੇ ਜੇ ਆ ਗਈ ਸੀਗੀ, ਕਿੱਧਰ ਵੜ ਗਈ ਮਿੱਤਰੋ? ਕਬੂਤਰੀ ਆਪਣੀ ਜਿਹੜੀ ਪੁੰਜਾ ਹਰਾ, ਇੱਕ ਮਿੰਟ, ਹਰਾ ਪੁੰਜਾ ਤੇ ਗੁਲਾਬੀ ਟੂਸਾ ਸੀ। ਆ ਕਬੂਤਰੀ ਕੱਢੀ ਵਿੱਚੋਂ, ਤੁਹਾਨੂੰ ਮੈਂ ਵਿਖਾਵਾਂ। ਕਿਸੇ ਨੇ ਭੈਣ ਚੋਦ ਨਾਲ ਤਾਂ ਖੰਭ ਬਾਈ ਸਾਰੇ ਖਰਾਬ ਕਰਤੇ ਇਹਦੇ, ਤੇ ਨਾਲੇ ਕਬੂਤਰੀ ਦੀ ਜੜ ਪੱਟਤੀ। ਉਹ ਆ ਗਿਆ ਤਾਂ ਆ ਲਓ ਖੰਭ ਸਾਰੇ।
ਬਾਈ ਓਏ।
ਆ ਹਰਾ ਪੁੰਜਾ ਸੀਗਾ, ਪੁੰਜੇ ਦਾ ਵੇਖੋ ਕੀ ਹਾਲ ਕੀਤਾ ਜੀ। ਇੱਕ ਆ ਪਤਾ ਨਹੀਂ ਕਿਹਦਾ, ਇਹ ਬੱਗੀ ਯਾਰ ਦਾ ਮੇਰੇ ਦਾ। ਅੱਖਾਂ ਬੜੀਆਂ ਘੈਂਟ ਆ ਕਬੂਤਰ ਦੀਆਂ, ਸਹੀ ਗੱਲ ਆ, ਚਿੱਟੀਆਂ ਦਾ, ਅੱਖਾਂ ਬਹੁਤ ਘੈਂਟ ਆ ਕਬੂਤਰ ਦੀਆਂ ਬਈ ਇਹਦੀਆਂ। ਲਓ ਜੀ, ਵੱਡੇ ਕਬੂਤਰਾਂ ਨੂੰ ਆਪਾਂ ਪਾਉਣ ਲੱਗ ਪਏ ਆ ਬਾਈ ਦਾਣਾ ਪਾਣੀ। ਤੇ ਇੱਧਰ ਕਬੂਤਰੀਆਂ, ਇੱਧਰ ਕਬੂਤਰ। ਲਓ ਜੀ ਬਾਈ ਜੀ, ਬੱਚਾ ਹੋ ਬੈਠਾ ਤੇ ਪੱਠੇ ਰਲਾ ਦੇ ਆਪਾਂ, ਥੋੜ੍ਹਾ ਜਿਹਾ ਕੰਮ ਜਾ ਕੇ ਆਉਣਾ। ਪੱਠੇ ਆਪਾਂ ਰਲਾ ਦੇ ਆ, ਪੱਠੇ ਰਲਾ ਕੇ ਤੇ ਛਤਰੀਆਂ ਲੱਗੀਆਂ ਪਈਆਂ। ਤੇ ਆਪਣੇ ਪੁੰਜੇ ਟੂਸੇ ਪੁੰਜੇ ਵਾਲੀ ਆਪਣੀ ਕਬੂਤਰੀ ਬਾਈ ਆ ਗਈ ਆ। ਇੱਥੇ ਪਿੰਡ 'ਚ ਹੀ ਡਿੱਗ ਪਈ, ਕਿਸੇ ਨੇ ਫੜੀ ਸੀ, ਉਹਦਾ ਪੱਲਾ ਕਰਤਾ ਸਾਰਾ ਗੁਲਾਬੀ ਤੇ ਪੁੰਜਾ ਵੀ ਲਾਲ ਕਰਤਾ। ਚਲੋ ਕੋਈ ਗੱਲ ਨਹੀਂ, ਕਬੂਤਰੀ ਮਿਲ ਗਈ, ਆ ਗਈ, ਇੰਨਾ ਹੀ ਰੱਬ ਦਾ ਸ਼ੁਕਰ ਹੈ। ਦੂਜੇ ਫੋਨ ਵੀ ਕਰਦਾ, ਸਿੱਧੀ ਗੱਲ ਕਰਕੇ ਆਇਆ ਵੀ ਕੀ ਚੱਕਰ ਤੁਸੀਂ ਮੇਰੀ ਇੰਨੀ ਇਨਸਲਟ ਕਿਉਂ ਕਰਦੇ, ਕਿਸੇ ਦੇ ਕਹਿਣ 'ਤੇ ਕਰਦੇ। ਜੋ ਤਾਂ ਉਹ ਤੜਕਣੀ ਚੱਕ ਕੇ ਲਿਆ ਪੁੱਤ, ਆਹ ਪਈ ਗਧੋੜੀ ਤੇ ਜਾ, ਆਏ ਨਾ ਕਰ, ਇੱਕ ਖਾ ਲਾ ਜਿਹੜਾ ਖਾਣਾ, ਜਾਂ ਤੜਕਣੀ ਲਿਆ ਚੱਕ, ਆਊਗਾ ਤੜਕਣੀ ਫੜਾ ਦਿਓ, ਗਧੋਲੀ ਤੇ ਪਈ ਆ। ਨਹੀਂ ਹਨਾ ਮੇਰੇ ਨਾਲ ਸਿਸਟਮ ਹੁੰਦਾ ਕੀ ਚੱਕਰ ਆ ਵੀ ਮੈਂ ਥੋੜ੍ਹੀ ਅੱਜ ਇਹ ਨਹੀਂ ਵੀ ਕਹਿੰਦਾ, ਪਰ ਮੈਨੂੰ ਫੀਲ ਹੋਇਆ ਵੀ ਗਲਤ ਹੈ ਤੁਹਾਡਾ ਜੋ ਤੁਸੀਂ ਮੈਨੂੰ ਕਹੀ ਆ ਗੱਲ, ਠੀਕ ਆ। ਮੈਂ ਜਿਉਂ ਕੁਛ ਨਵਾਂ ਠੀਕ ਆ।
ਇੰਨਾ ਟਾਈਮ ਲਾਉਣਾ ਸੀ ਉਹਨੇ।
ਉਹਦਾ ਨਹੀਂ ਛੱਤਰ ਦਾ ਸ਼ੋਰ ਆ, ਬਦਾਮ ਕਢਾ ਦੇ ਮੇਰੇ ਨੂੰ।
ਦੋ
ਆ ਜੂਗਾ ਕਿ ਕੰਮ ਗਿਆ ਫਿਰ, ਐਂ ਕਾਹਤੋਂ ਕਰਦਾ ਹੁੰਦਾ?
ਦੋ ਘੰਟੇ।
ਖੜ ਜਾ ਯਾਰ, ਕੱਢ ਲੈਣ ਦੇ ਮੈਨੂੰ ਭਰਾਵਾ। ਦਸ, ਸੱਤ, ਦਸ, ਵੀਹ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤਿੰਨ, ਪੈਂਤੀ, ਛੱਤੀ, ਛੱਤੀ, ਉਨਤਾਲੀ, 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 ਚਾਲੀ, ਇਕਤਾਲੀ, ਬਿਆਲੀ, ਬਿਆਲੀ। ਆ ਦੋ ਪਾ ਕੇ ਗਿਆ ਪੱਕਾ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਬਿਆਲੀ, ਸਤਾਈ, ਉਨਤਾਲੀ, ਛਿਆਲੀ, ਸੰਤਾਲੀ, ਲਓ ਜੀ, ਜੋਤ ਨੇ ਬੱਚਾ ਦੀ ਪਕੜ ਕਰ ਲਈ ਹੈ ਤੇ ਬੱਚਾ ਕਿੱਥੇ ਫਿਰਦਾ ਹੈ? ਵੇਖ ਉਹਨੇ ਪਾਣੀ ਪੂਣੀ ਪੀਤਾ ਕਿ ਨਹੀਂ? ਆਂਡੇ ਚੱਕ ਸਾਰੇ ਨਾਲੇ ਵੇਖ, ਪਾਣੀ ਪੀਤਾ, ਦਾਣੇ ਦੂਣੇ ਖਾਦੇ ਆ? ਲਓ ਜੀ ਬਾਈ ਜੀ, ਹੁਣ ਆਪਾਂ ਇਹਨਾਂ ਦਾ ਕੱਢ ਦਈਏ ਦਾਣਾ ਪਾਣੀ ਬਾਹਰ। ਛੇ ਆ ਰਹਿ ਗਏ ਆਪਣੇ ਕੋਲੇ, ਛੇ ਰਹਿ ਗਏ ਇਹ ਕੱਢਣ ਵਾਲੇ, ਇਹ ਸਾਰੇ ਪੱਟੇ ਵੇ ਆ, ਹੋ ਜਾਣਗੇ ਸੈਟਿੰਗ ਛੇ ਇਹ। ਤੇ ਬਾਈ ਜੀ ਕਬੂਤਰ ਆਪਣੇ ਕੋਲੇ ਪੰਜ ਛੇ, ਉਹ ਛੇਆਂ ਦੇ ਵਿੱਚੋਂ ਤਿੰਨ ਕਬੂਤਰ ਆਪਾਂ ਜਾਲਾਂ 'ਚ ਪਾਉਣ ਲੱਗੇ ਹਾਂ ਤੇ ਬਾਕੀ ਇਹ ਕਬੂਤਰ ਸਾਰੇ ਹੀ ਇਹਦੇ ਵਿੱਚੋਂ ਆ ਰੰਗ ਲੱਗਿਆ ਜਿਹੜਾ, ਜਿਵੇਂ ਉਹ ਫਿਰਦਾ, ਆਹ ਫਿਰਦਾ, ਦੋ ਹੀ ਪਾਉਣੇ ਆ, ਇੱਕ ਉਹ ਚੀਨਾ ਪਾਉਣੇ ਆ, ਇੱਕ ਉਹ ਪਾਉਣੇ ਆ। ਹਾਂ, ਜਿਵੇਂ ਇਹ ਕਬੂਤਰ ਆ ਜਿਹੜੇ ਇਹ ਸਿੱਧੇ ਕਰਨ ਨੂੰ ਜਾਲਾਂ 'ਚ ਪਾਈ ਜਾਂਦੇ, ਅੱਜ ਪਾਏ ਨਹੀਂ, ਥੋੜ੍ਹਾ ਜਿਹਾ ਕੰਮ ਉੱਠ ਗਏ ਤੇ ਮੈਂ ਕਿਹਾ ਚੱਲ ਕੋਈ ਨਹੀਂ ਕੱਲ੍ਹ ਨੂੰ ਪਾ ਦਾਂਗੇ। ਤੇ ਬੱਚਾ ਜਿਹਾ ਬਾਈ ਆ ਗਿਆ, ਆ ਗਿਆ। ਤੇ ਛੇ ਬਾਈ ਆ ਕਬੂਤਰੀਆਂ, ਛੇ ਆ ਕਬੂਤਰੀਆਂ ਤੇ ਇਹ ਛੇ ਕਬੂਤਰੀਆਂ ਦੇ ਵਿੱਚੋਂ ਬਾਈ ਇਹ ਵੀ ਛੇ ਦੀਆਂ ਛੇ ਜਾਲਾਂ 'ਚ ਪਾਈ ਜਾਂਦੇ ਆ। ਪੰਜ, ਛੇ ਨਹੀਂ ਪੰਜ। ਇਹਦੇ ਵਿੱਚ ਆ ਰੱਤੀ ਹੋ ਗਈ, ਉਹ ਹੋ ਗਈ ਰੰਗ ਵਾਲੀ, ਇੱਕ ਆਹ ਹੋ ਗਈ, ਇੱਕ ਆਹ ਚੀਨੀ ਹੋ ਗਈ, ਇੱਕ ਉਹ ਬੈਠੀ ਆ ਜਿਹੜੀ ਕਬੂਤਰੀ। ਇਹ ਕਬੂਤਰੀਆਂ ਬਾਈ ਸਾਰੀਆਂ ਆਪਾਂ ਕੀ ਨਾਂ ਲੈਂਦੇ ਆ ਸਿੱਧੀਆਂ ਕਰਨ ਨੂੰ, ਵਿੱਚ ਇੱਕ ਦੋ ਸਿੱਧੀਆਂ ਵੀ ਹੈਗੀਆਂ। ਤੇ ਅੱਠ ਕਬੂਤਰ ਆਪਣੇ ਉੱਧਰ ਅੰਦਰ ਆ ਬਦਾਮਾਂ ਵਾਲੇ ਬਾਈ, ਹਨਾ, ਜਿਨ੍ਹਾਂ ਨੂੰ ਆਪਾਂ ਬਦਾਮ ਦੇਈ ਜਾਂਦੇ ਹਾਂ। ਤੇ ਹਜੇ ਇੱਕ ਦੋ ਦਿਨ, ਇੱਕ ਦਿਨ ਦੋ ਦਿਨ ਹੋਏ ਆ ਕੱਢਿਆਂ ਨੂੰ, ਹਨਾ। ਜੇ ਕੋਈ ਭਰਾ ਦੀ ਆਪਣੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਨੇੜੇ ਕੋਈ ਬਾਜੀ ਕਈ ਵਾਰੀ ਹੁੰਦੀ ਹੈ ਕਿਸੇ ਦੀ, ਭਰਾ ਦੱਸ ਦਿਆ ਕਰੋ। ਤੇ ਹੁਣ ਇਹਨਾਂ ਦੇ ਵਿੱਚੋਂ ਤੁਹਾਨੂੰ ਦਿਖਾ ਦਿੰਦਾ, ਦੋ ਤਾਂ ਆਪਾਂ ਬਾਜੀ ਛੱਡੀ ਸੀਗੀ, ਉਹ ਤਾਂ ਫਿਰਦੇ ਹੀ ਹੁੰਦੇ ਆ। ਦੋ ਆਹ ਕਬੂਤਰ ਆ ਬਦਾਮਾਂ ਵਾਲੇ ਬਾਈ, ਆਹ ਕਬੂਤਰੀ ਤਾਂ ਬਦਾਮਾਂ ਵਾਲੀ ਹੈਗੀ ਹੈਗੀ ਚੱਲ। ਚਾਰ ਆ ਕਬੂਤਰੀਆਂ ਅੱਜ ਆ ਗਈ ਬਾਈ, ਉਹ ਟੂਸੇ ਪੂੰਝੇ ਵਾਲੀ ਆਪਣੀ ਕਿਸੇ ਨੇ ਫੜ ਲਈ ਸੀਗੀ। ਤੇ ਇੱਕ ਆਹ ਕਬੂਤਰ, ਚਾਰ ਦੋ ਛੇ ਦੋ ਅੱਠ, ਹਨਾ, ਅੱਠ ਕਬੂਤਰ ਇਹ ਆ। ਜਿਹੜੀ ਉਹ ਮਗਰ ਬੈਠੀ ਆ ਬਾਈ, ਉਹ ਕਿਸੇ ਨੇ ਫੜ ਲਈ ਸੀਗੀ। ਉਹ ਜੀ ਸ਼ੈਂਪੀ ਬਾਈ ਜੀ ਆਪਣੀ ਆ ਬੈਠੀ। ਤੇ ਆਪਣਾ ਇੱਕ ਫੋਨ ਯਾਰ ਬੇਲੀ ਆਪਣਾ, ਉਹਦੇ ਕੋਲੋਂ ਆਪਾਂ ਫੋਨ ਏਟ ਐਕਸ ਆ ਸ਼ਾਇਦ, ਇਹੋ ਜਿਹਾ ਕੁਛ ਆ, ਆਈਫੋਨ ਆ ਬਾਈ। ਵੀਡੀਓ ਬਣਾਉਣ ਵਾਸਤੇ ਬਹੁਤ ਘੈਂਟ ਚੀਜ਼ ਆ। ਉਹਨੂੰ ਮੈਂ ਕਿਹਾ ਯਾਰ ਫੋਨ ਦੇ ਭਰਾ, ਤੇ ਉਹ ਤੋਂ ਫੋਨ ਆਪਾਂ ਲੈਂਦੇ ਹਾਂ ਤੇ ਆਪਾਂ ਚੱਲਦੇ ਹਾਂ ਉਹਦੇ ਕੋਲੇ ਫੋਨ। ਇੱਕ ਅੱਧੀ ਕਲਿੱਪ ਵਿੱਚ ਇਹਦੀ ਪਾਵਾਂਗੇ ਬਈ ਕਿੰਨਾ ਕੁ ਫਰਕ ਆ। ਸ਼ੈਂਪੀ ਨੂੰ ਲੈਣ ਆਏ ਸੀ ਮੈਂ, ਜੋਤ ਨੂੰ ਆਖਿਆ ਇਹਨੂੰ ਘਰੇ ਲੈ ਕੇ ਚੱਲ। ਤੇ ਇੱਕ ਬਾਈ ਆਪਣੇ ਪਿੰਡ ਨਾ ਅੱਜ ਦੋ ਕਬੂਤਰ ਆਏ ਫਿਰਦੇ ਆ ਬਾਹਰੋਂ, ਬਹੁਤ ਉੱਚੇ ਖੜੇ ਆ। ਤੇ ਜੋਤ ਸ਼ੈਂਪੀ ਨੂੰ ਲੈ ਕੇ ਚੱਲਿਆ ਘਰੇ। ਤੇ ਚੱਲੇ ਸ਼ੈਂਪੀ ਨੂੰ ਘਰੇ ਬਾਈ, ਲਹੂ ਪੀ ਲੈਂਦੀ ਆ। ਠੀਕ ਹੈ, ਇਹ ਬਾਈ ਦੀ ਪੈਂਟਰ ਨਸਲ, ਪੈਂਟਰ। ਤੇ ਠੀਕ ਆ ਬਾਈ ਜੀ। ਲਓ ਬਾਈ ਜੀ, ਆਪਾਂ ਹੁਣ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਤੁਹਾਨੂੰ ਅਗਲੇ vlog 'ਚ। ਆਪਣੇ ਪਿੰਡ ਇੱਕ ਤਾਂ ਬਈ ਦੋ ਕਬੂਤਰ ਆਏ ਫਿਰਦੇ ਆ ਬਾਹਰੋਂ, ਤੇ ਇੱਕ ਆਪਣੀ ਜਿਹੜੀ ਗੁਲਾਬੀ ਟੂਸਾ ਤੇ ਹਰੇ ਪੂੰਝੇ ਵਾਲੀ ਕਬੂਤਰੀ ਕੱਢੀ ਸੀ, ਉਹ ਡਿੱਗ ਪਈ ਸੀ ਤੇ ਕਿਸੇ ਨੇ ਚੱਕ ਲਈ ਸੀ। ਉਹ ਬਾਈ ਅੱਜ ਕਿਸੇ ਨੇ ਪੱਲਾ ਕਰਕੇ ਛੱਡਤੀ, ਸਾਰਾ ਪੱਲਾ ਗੁਲਾਬੀ ਤੇ ਪੂੰਝਾ ਵੀ ਗੁਲਾਬੀ ਕਰਤਾ। ਤੇ ਬਾਈ ਇੱਥੇ ਖੜੇ ਆ ਕਬੂਤਰ, ਉਹ ਫਿਰਦੇ, ਉਹ ਖੜੇ। ਜੇ ਇਹਦੇ ਚ ਆ ਗਿਆ ਤਾਂ ਵਿਖਾ ਦੇਣਾ। ਕਿੱਥੇ ਕਿੱਧਰ ਗਿਆ ਹੋ ਜਾਂਦਾ, ਆਉਂਦਾ ਹੀ ਨਹੀਂ, ਹੋ ਜਾਂਦਾ। ਚਲੋ।